ਜਿਵੇਂ ਜਿਵੇਂ ਮੈਂ ਬੋਲ ਰਹੀ ਹਾਂ, ਉਹ ਸੀਨ ਤੁਹਾਡੀਆਂ ਅੱਖਾਂ ਮੂਹਰੇ ਆਉਣਾ ਚਾਹੀਦਾ। ਇਮੈਜਿਨ ਕਰੋ, ਛੇ ਪੋਹ ਦੀ ਰਾਤ ਹੈ, ਗੁਰੂ ਸਾਹਿਬ ਤੁਰ ਕੇ ਜਾਂਦੇ ਆ, ਕਿਲ੍ਹੇ ਦਾ ਦਰਵਾਜ਼ਾ ਖੋਲ੍ਹਦੇ ਆ। 100 ਸਿੱਖ ਭਾਈ ਉਦੈ ਸਿੰਘ ਦੇ ਨਾਲ ਬਾਹਰ ਨਿਕਲਦੇ ਆ, ਮਾਤਾਵਾਂ ਭਾਈ ਮਨੀ ਸਿੰਘ ਜੀ ਦੇ ਨਾਲ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਭਾਈ ਦੁੰਨਾ ਸਿੰਘ ਹੰਡੋਰੀਆ ਦੇ ਨਾਲ। ਕੁਝ ਸਿੱਖਾਂ ਦਾ ਜੱਥਾ ਭਾਈ ਆਲਮ ਸਿੰਘ ਨਚਰਾਂ ਦੀ ਕਮਾਨ ਹੇਠ ਜਾਂਦਾ ਤੇ ਕੁਝ ਸਿੱਖ ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ ਦੇ ਨਾਲ ਬਾਹਰ ਨਿਕਲਦੇ ਆ। ਹੁਣ ਸਰਦ ਰੁੱਤ ਹੈ, ਸਿੱਖ ਭੁੱਖੇ ਪਿਆਸੇ ਆ, ਮੀਂਹ ਵਰ ਰਿਹਾ, ਪਹਾੜੀ ਰਸਤਾ, ਸੰਘਣੀ ਧੁੰਦ, ਕੀਰਤਪੁਰ ਵੱਲ ਨੂੰ ਨਿਕਲ ਪਏ। ਵਰਦੇ ਮੀਂਹ 'ਚ ਸਿੱਖ ਮਾਸੂਮ ਬੱਚੇ, ਮਾਤਾਵਾਂ ਤੁਰੇ ਜਾ ਰਹੇ ਆ ਤੇ ਆਲੇ ਦੁਆਲੇ 10 ਲੱਖ ਫੌਜ ਦਾ ਘੇਰਾ, ਜਿਨ੍ਹਾਂ ਨੇ ਕਸਮਾਂ ਖਾਧੀਆਂ ਕਿ ਉਹ ਹਮਲਾ ਨਹੀਂ ਕਰਨਗੇ। ਪਹਿਲਾਂ ਗੁਰੂ ਜੀ ਕੀਰਤਪੁਰ ਸਾਹਿਬ ਪਹੁੰਚਦੇ ਆ, ਜਿੱਥੇ ਉਹਨਾਂ ਨੂੰ ਉਹਨਾਂ ਦੇ ਭਤੀਜੇ, ਤੇਗ ਬਹਾਦਰ ਜੀ ਦੇ ਭਰਾ ਸੂਰਜਮਲ ਦੇ ਪੋਤੇ ਹੈ ਗੁਲਾਬ ਸਿੰਘ ਤੇ ਸ਼ਾਮ ਸਿੰਘ, ਉਹ ਮਿਲਦੇ ਆ। ਗੁਰੂ ਸਾਹਿਬ ਜੀ ਇੱਕ ਹੁਕਮਨਾਮਾ ਲਿਖ ਕੇ ਉਹਨਾਂ ਦੇ ਹੱਥ ਸਿਰਮੌਰ ਦੇ ਰਾਜੇ ਨੂੰ ਭੇਜਦੇ ਆ ਕਿ ਇਹਨਾਂ ਦੋਨਾਂ ਨੂੰ ਗੁਜ਼ਾਰੇ ਲਈ ਕੁਝ ਜਾਗੀਰ ਦਿੱਤੀ ਜਾਵੇ। ਹੁਣ ਅੱਗੇ ਤੁਰਦਿਆਂ 7 ਪੋਹ ਦੀ ਸਵੇਰ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਸਰਸਾ ਨਦੀ ਦੇ ਉੱਤੇ ਪਹੁੰਚਦੇ ਆ। 7 ਪੋਹ ਯਾਨੀ ਕਿ 21 ਦਸੰਬਰ, ਸਵੇਰ ਦਾ ਵਕਤ ਹੈ। ਗੁਰੂ ਸਾਹਿਬ ਜੀ ਨੇ ਆਸਾ ਜੀ ਦੀ ਵਾਰ ਦਾ ਪਾਠ ਕੀਤਾ। ਉਹ ਤੇ ਜਾਣੀ ਜਾਣ ਸੀ, ਉਹਨਾਂ ਨੂੰ ਤੇ ਪਤਾ ਸੀ, ਪਰ ਸਿੰਘਾਂ ਨੂੰ ਸ਼ਾਇਦ ਨਹੀਂ ਸੀ ਪਤਾ। ਹੋ ਗਿਆ ਉਹੀ ਕੰਮ, ਹੋ ਗਿਆ ਹਮਲਾ। ਗਊਆਂ ਦੀ ਕਸਮ ਖਾਧੀ ਸੀ ਪਹਾੜੀ ਰਾਜਿਆਂ ਨੇ, ਕੁਰਾਨ ਦੀ ਕਸਮ ਖਾਧੀ ਸੀ ਮੁਗਲਾਂ ਨੇ, ਤੋੜਤੀਆਂ ਕਸਮਾਂ, ਕਰਤਾ ਹਮਲਾ। ਸਭ ਤੋਂ ਪਿੱਛੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜੱਥਾ ਚੱਲ ਰਿਹਾ। ਕਿੱਦਾਂ ਦਾ ਵਕਤ ਹੋਣਾ ਹੈ? ਪੋਹ ਦਾ ਮਹੀਨਾ, ਇੰਨੀ ਠੰਡੀ ਰੁੱਤ, ਉੱਤੋਂ ਮੀਂਹ ਵਰ ਰਿਹਾ, ਭੁੱਖ ਦੇ ਝੰਬੇ ਹੋਏ ਸਿੱਖ, ਕਿਉਂਕਿ ਘੇਰਾ ਪਏ ਨੂੰ 8 ਮਹੀਨੇ ਹੋ ਗਏ ਸੀ। ਪਹਿਲਾ ਹਮਲਾ ਨਿਰਮੋਹਗੜ੍ਹ ਦੀ ਪਹਾੜੀ ਦੇ ਉੱਤੇ ਹੁੰਦਾ। ਅੱਜ ਵੀ ਨਿਰਮੋਹਗੜ੍ਹ ਨੂੰ ਜਾਂਦਾ ਰਾਹ ਕਿੰਨਾ ਜੰਗਲੀ ਤੇ ਭਿਆਨਕ ਹੈ, ਤੇ ਸੋਚੋ ਉਦੋਂ ਦਾ ਵੇਲਾ ਕਿਹੋ ਜਿਹਾ ਹੋਊਗਾ। ਸਾਹਿਬਜ਼ਾਦਾ ਅਜੀਤ ਸਿੰਘ ਉੱਥੇ ਹੀ ਪੈਰ ਗੱਡ ਲੈਂਦੇ ਆ, ਤੇਗਾਂ ਖੜਕ ਰਹੀਆਂ ਨੇ, ਅੰਮ੍ਰਿਤ ਵੇਲਾ, ਅੱਜ ਦਾ ਦਿਨ, ਤੇ ਬਾਕੀ ਵਹੀਰ ਅੱਗੇ ਲੰਘ ਚੁੱਕੀ ਹੈ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਪਿੱਛੇ ਰਹਿ ਜਾਂਦੇ ਆ, ਤਾਂ ਉਦੋਂ ਭਾਈ ਉਦੇ ਸਿੰਘ ਦੇ ਪੁੱਤ ਭਾਈ ਮਨੀ ਸਿੰਘ ਜੀ ਵਾਪਸ ਮੁੜਦੇ ਨੇ। ਐਸਾ ਹਮਲਾ ਕਰਦੇ ਨੇ ਕਿ ਇੱਕ ਵਾਰ ਮੁਗਲ ਤੇ ਪਹਾੜੀ ਫੌਜਾਂ ਪਿੱਛੇ ਭੱਜ ਜਾਂਦੀਆਂ ਨੇ। ਫਿਰ ਤੁਰਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਾਹੀ ਟਿੱਬੀ ਤੇ ਪਹੁੰਚਦੇ ਆ। ਪਿੱਛੋਂ ਦੁਸ਼ਮਣ ਫੇਰ ਹਮਲਾ ਕਰ ਦਿੰਦਾ। ਇੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਅੱਗੇ ਚਲੇ ਜਾਂਦੇ ਆ ਤੇ ਭਾਈ ਉਦੇ ਸਿੰਘ ਸਿਰਫ 50 ਸਿੱਖਾਂ ਦੇ ਨਾਲ ਰੁਕਦੇ ਆ, ਘੰਟਿਆਂ ਬੱਧੀ ਮੁਗਲਾਂ ਤੇ ਪਹਾੜੀਆਂ ਦਾ ਮੁਕਾਬਲਾ ਕਰਦੇ ਆ, ਜਿੰਨੀ ਦੇਰ ਇੱਥੋਂ 10 ਕਿਲੋਮੀਟਰ ਦੂਰ ਗੁਰੂ ਸਾਹਿਬ ਜੀ ਸਰਸਾ ਨਦੀ ਦੇ ਕੰਢੇ ਤੱਕ ਨਹੀਂ ਪਹੁੰਚ ਜਾਂਦੇ। ਭਾਈ ਉਦੇ ਸਿੰਘ ਜੀ ਤੇ 50 ਸਿੱਖਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਦੁਸ਼ਮਣ ਦੀ ਫੌਜ ਅੱਗੇ ਵਧਦੀ ਹੈ। ਸਰਸਾ ਦੇ ਕੰਢੇ ਉੱਧਰ ਗੁਰੂ ਸਾਹਿਬ ਆਸਾ ਦੀ ਵਾਰ ਦਾ ਪਾਠ ਕਰ ਰਹੇ ਆ, ਉੱਧਰ ਨੇੜੇ ਇੱਕ ਪਿੰਡ ਆ ਛੋਟੀ ਝੱਖੀਆਂ, ਜਿੱਥੇ ਭਾਈ ਜੈਤਾ ਜੀ ਤੇ ਸਿੱਖ ਕੌਮ ਦੀ ਇੱਕ ਮਹਾਨ ਬੀਬੀ ਭਿੱਖਾ ਜੀ ਜੰਗ ਲੜ ਰਹੇ ਆ। ਹੁਣ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਭਾਈ ਜੈਤਾ ਜੀ ਦੀ ਸ਼ਹੀਦੀ ਹੈ ਜਿਹੜੀ ਚਮਕੌਰ ਦੀ ਗੜ੍ਹੀ 'ਚ ਹੋਈ ਹੈ, ਕੁਝ ਕਹਿੰਦੇ ਆ ਕਿ ਇੱਥੇ ਝੱਖੀਆਂ ਪਿੰਡ ਦੇ ਵਿੱਚ ਹੋਈ ਹੈ। ਹੁਣ ਆਪਾਂ ਇਸ ਬਹਿਸ ਦੇ ਵਿੱਚ ਨਾ ਪਈਏ ਕਿ ਕਿੱਥੇ ਸ਼ਹੀਦ ਹੋਏ, ਜਿੱਥੇ ਵੀ ਸ਼ਹੀਦ ਹੋਏ, ਸ਼ਹੀਦ ਹੋਏ।
ਉਹਨਾਂ ਪ੍ਰਤੀ ਸਾਡੇ ਮਨਾਂ ਦੇ ਵਿੱਚ ਹਮੇਸ਼ਾ ਸਤਿਕਾਰ ਹੈ, ਹਮੇਸ਼ਾ ਬਣਿਆ ਰਹਿਣਾ ਚਾਹੀਦਾ ਸਤਿਕਾਰ। ਬੀਬੀ ਭਿੱਖਾ ਜੀ ਦੀ ਜੇ ਮੈਂ ਗੱਲ ਕਰਾਂ, ਸਿੱਖ ਇਤਿਹਾਸ ਦੀ ਸਭ ਤੋਂ ਪਹਿਲੀ ਸਿੱਖ ਸ਼ਹੀਦ ਔਰਤ, ਉਹਦੇ ਪਰਿਵਾਰ ਦੇ 21 ਮੈਂਬਰ ਸ਼ਹੀਦ ਹੋਏ ਆ, ਉਹਨਾਂ ਬਾਰੇ ਵੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਇਹਨਾਂ ਦੀ ਸ਼ਹੀਦੀ ਤੋਂ ਬਾਅਦ ਮੁਗਲ ਤੇ ਪਹਾੜੀ ਫੌਜਾਂ ਸਰਸਾ ਵੱਲ ਵਧਦੀਆਂ ਨੇ। ਅੱਗੇ ਚੜ੍ਹੀ ਹੋਈ ਸਰਸਾ, ਪਿੱਛੋਂ ਆ ਰਹੀਆਂ ਮੁਗਲਾਂ ਤੇ ਪਹਾੜੀਆਂ ਦੀਆਂ ਫੌਜਾਂ। ਗੁਰੂ ਗੋਬਿੰਦ ਸਿੰਘ ਜੀ ਇੱਕ ਜੈਕਾਰਾ ਲਗਾ ਕੇ ਸਰਸਾ ਨਦੀ ਦੇ ਵਿੱਚ ਆਪਣਾ ਘੋੜਾ ਵਾੜ ਦਿੰਦੇ ਆ। ਪੋਹ ਦਾ ਮਹੀਨਾ, ਸਰਸਾ ਦਾ ਬਰਫ਼ ਵਰਗਾ ਠੰਡਾ ਪਾਣੀ, ਕਿੱਦਾਂ ਸਰਵਾਈਵ ਕੀਤਾ ਹੋਊਗਾ? ਅੱਜ ਰਜਾਈਆਂ 'ਚ ਬੈਠੇ ਨਾ, ਹੀਟਰ ਵਾਲੇ ਕਮਰਿਆਂ 'ਚ ਇਤਿਹਾਸ ਪੜ੍ਹਦੇ ਆ ਤੇ ਕਦੇ ਬਾਹਰ ਨਿਕਲ ਕੇ ਮਾਤਾ ਕਹਿ ਦੇਵੇ ਨਾ ਕਿ ਟੂਟੀ ਛੱਡ ਆਓ, ਤੇ ਥੱਲੇ ਹੱਥ ਕਰਕੇ ਦੇਖਿਓ, ਪਤਾ ਲੱਗ ਜੂ ਕਿ ਇਤਿਹਾਸ ਦੇ ਪੰਨਿਆਂ 'ਚੋਂ ਨਿਕਲਦਾ ਕੀ ਹੈ। ਇੱਥੇ ਗੁਰੂ ਸਾਹਿਬ ਦਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ। ਸਾਡਾ ਕਿਤੇ ਮੇਲੇ 'ਚ ਧੀ ਪੁੱਤ ਵਿਛੜ ਜਾਵੇ ਨਾ, ਬੁਰਾ ਹਾਲ ਹੋ ਜਾਂਦਾ ਹੈ। ਮਾਤਾਵਾਂ ਭਾਈ ਮਨੀ ਸਿੰਘ ਨਾਲ ਰੋਪੜ ਵੱਲ ਚਲੀਆਂ ਜਾਂਦੀਆਂ ਤੇ ਅੱਗੇ ਉਹਨਾਂ ਨੂੰ ਧੰਨਾ ਸਿੰਘ ਤੇ ਜਵਾਹਰ ਸਿੰਘ ਮਿਲਦੇ ਆ, ਜੋ ਦਿੱਲੀ ਵਾਸੀ ਨੇ। ਇੱਕ ਰਾਤ ਰੋਪੜ ਰਹਿ ਕੇ ਉਹਨਾਂ ਨਾਲ ਅੱਗੇ ਦਿੱਲੀ ਵੱਲ ਚਲੀਆਂ ਜਾਂਦੀਆਂ ਨੇ। ਬਹੁਤ ਸਿੱਖ ਤੇ ਕੀਮਤੀ ਸਮਾਨ ਸਰਸਾ ਦੇ ਵਿੱਚ ਰੁੜ੍ਹ ਜਾਂਦਾ। ਕਿੰਨੇ ਸਿੱਖਾਂ ਨੂੰ ਰੋੜ੍ਹ ਕੇ ਲੈ ਗਈ ਹੋਣੀ ਹੈ। ਇੱਥੇ ਸਿੱਖ ਕੌਮ ਚਾਰ ਜਗ੍ਹਾ ਵੰਡੀ ਗਈ ਸੀ। ਮਾਤਾਵਾਂ ਦਿੱਲੀ ਵੱਲ, ਕੁਝ ਸਿੱਖ ਵਿਛੜ ਕੇ ਮਾਝੇ ਵੱਲ, 140 ਕੁ ਸਿੱਖ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦਿਆਂ ਨਾਲ ਸਰਸਾ ਪਾਰ ਕਰਕੇ ਅੱਗੇ ਘਨੌਲੇ ਪਿੰਡ ਵੱਲ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜੋ ਸਰਸਾ ਪਾਰ ਨਹੀਂ ਕਰ ਪਾਉਂਦੇ, ਉਹ ਆਪਣੇ ਖੱਬੇ ਹੱਥ ਜਿੱਧਰ ਨੂੰ ਸਰਸਾ ਦਾ ਪਾਣੀ ਜਾਂਦਾ ਹੈ, ਮਾਤਾ ਗੁਜਰੀ ਜੀ ਸਰਸਾ ਦੇ ਨਾਲ ਨਾਲ ਤੁਰ ਪੈਂਦੇ ਆ।